ਸ਼ਾਂਤੀ ਦੀ ਨਦੀ, ਵਹਿੰਦੀ ਨਦੀ ਜਿਸ ਨੂੰ ਸਤਸੰਗ ਕਹਿੰਦੇ ਹੈ, ਉਸ ਵਿੱਚ ਆਪ ਆ ਕੇ ਨਿਵਾਸ ਕਰਦੇ ਹੋ। ਗੁਰੂ ਤੇ ਦੂਸਰੇ ਪਾਤਸ਼ਾਹ ਇੱਕ ਵਾਰੀ ਉਪਦੇਸ਼ ਦਿੰਦੇ ਸੀ, ਕਹਿੰਦੇ ਦੇਖੋ ਜੰਗਲ ਨੂੰ ਅੱਗ ਲੱਗ ਜਾਵੇ, ਉਹਦੇ ਵਿੱਚ ਕੋਈ ਨਦੀ ਵਹਿੰਦੀ ਹੋਵੇ, ਜਿਹੜੇ ਤਾਂ ਪਸ਼ੂ ਪੰਛੀ ਉਹਨਾਂ ਦਰੱਖਤਾਂ ਨੂੰ ਛੱਡ ਕੇ, ਉਹਨਾਂ ਥਾਵਾਂ ਨੂੰ ਛੱਡ ਕੇ ਜਿੱਥੇ ਅੱਗ ਲੱਗੀ ਹੋਈ ਹੈ, ਉਹ ਹਿੰਮਤ ਕਰਕੇ ਨਦੀ ਦੇ ਵਿੱਚ ਛਾਲਾਂ ਮਾਰ ਕੇ ਬੈਠ ਜਾਣਗੇ। ਉਹਨਾਂ ਨੂੰ ਤਾਂ ਉਹ ਅੱਗ ਨਾ ਸੇਕ ਦਿੰਦੀ ਹੈ, ਨਾ ਪੋਂਦੀ ਹੈ, ਨਾ ਜਾਲ ਸਕਦੀ ਹੈ, ਕੁਛ ਵੀ ਉਸ ਦਾ ਵੱਸ ਨਹੀਂ ਚੱਲਦਾ। ਉਹ ਉਸੇ ਤਰ੍ਹਾਂ ਠੰਡੇ ਰਹਿੰਦੇ ਨੇ। ਪਰ ਜਿਹੜੇ ਜੰਗਲ ਨੂੰ ਜੇ ਛੱਡਦੇ ਨਹੀਂ ਹੈ, ਉਹ ਵਿੱਚ ਜਲ ਜਾਂਦੇ ਨੇ, ਦੁਖੀ ਹੁੰਦੇ ਨੇ, ਅੱਧ ਝੁਲਸੇ ਜਾਂਦੇ ਨੇ। ਸੋ ਇਸੇ ਤਰ੍ਹਾਂ ਨਾਲ ਸੰਸਾਰ ਸਮੁੰਦਰ ਦੇ ਵਿੱਚ, ਸੰਸਾਰ ਇੱਕ ਗਹਿਰਾ ਜੰਗਲ ਹੈ, ਇਹਦੇ ਵਿੱਚ ਅੱਗ ਲੱਗੀ ਹੋਈ ਹੈ ਵਿਸ਼ੇ ਵਾਸਨਾ ਦੀ, ਤ੍ਰਿਸ਼ਨਾ ਦੀ, ਵੈਰ ਦੀ, ਵਿਰੋਧ ਦੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ। ਪਰ ਇਹਦੇ ਵਿੱਚ ਉਹ ਹਿੰਮਤ ਕਰਕੇ ਸਤਸੰਗ ਰੂਪੀ ਨਦੀ ਵਿੱਚ ਆ ਜਾਂਦੇ ਹਨ, ਉਹ ਠੰਡ ਮਹਿਸੂਸ ਕਰਦੇ ਹਨ, ਬਚ ਜਾਂਦੇ ਹਨ, ਦੂਜੇ ਜਲ ਜਾਂਦੇ ਹਨ। ਆਹੀ ਹਾਲ ਸੰਸਾਰ ਦਾ ਹੈ। ਕਿਰਪਾ ਹੈ ਆਪ ਦੇ ਉੱਤੇ, ਹਿੰਮਤ ਦੇ ਨਾਲ ਤੁਸੀਂ ਪਹੁੰਚ ਜਾਂਦੇ ਹੋ। ਦੋ ਘੜੀਆਂ ਜੋ ਆਪਾਂ ਨੂੰ ਪਰਮੇਸ਼ਰ ਦੇ ਜਸ ਵਾਸਤੇ ਮਿਲਦੀਆਂ, ਰਲ ਮਿਲ ਕੇ ਕਰ ਲੈਂਦੇ ਹਾਂ। ਸੋ ਬਾਣੀ ਸਮਝਣੀ, ਬਾਣੀ ਨੂੰ ਹਿਰਦੇ 'ਚ ਵਸਾਉਣਾ। ਬੇਅੰਤ ਕਿਸਮ ਦੇ ਬਚਨ ਇੱਥੇ ਚੱਲੇ ਨੇ। ਚੁਰਾਸੀ ਤੋਂ ਲੈ ਕੇ ਬਾਰਾਂ ਸਾਲ ਹੋ ਗਏ ਸਾਧ ਸੰਗਤ ਜੀ ਪੂਰੇ। ਪਹਿਲਾਂ ਅੰਦਰੇ ਅੰਦਰ ਹੁੰਦਾ, ਫਿਰ ਬਾਹਰ ਹੋ ਗਏ, ਹੌਲੀ ਹੌਲੀ ਬੇਅੰਤ ਸੰਗਤ ਆਉਣ ਲੱਗ ਗਈ। ਬਾਰਾਂ ਸਾਲ ਦਾ ਲੈਸਨ ਹੈ ਇੱਕ ਕੰਟੀਨਿਊਸ ਲੈਸਨ, ਜਿਹਦੇ 'ਚ ਸੱਤ ਸੌ ਫਿਲਮ ਦੇ ਕਰੀਬ ਕਰੀਬ ਬਣਨ ਵਾਲੀਆਂ ਹੋ ਗਈਆਂ। ਕੁਝ ਰਤਵਾੜਾ ਸਾਹਿਬ ਬਣੀਆਂ, ਬਾਕੀ ਫਿਲਮਾਂ ਇੱਥੇ ਬਣੀਆਂ। ਅਤੇ ਅੱਜ ਇੱਥੇ ਹੀ ਨਹੀਂ ਹੈ ਵੀ ਆਪ ਇਹ ਆਨੰਦ ਮਾਣ ਰਹੇ ਹੋ। ਅੱਜ ਮੇਰੇ ਕੋਲ ਟੈਲੀਫੋਨ ਆਇਆ ਸੀ ਸਿੰਘਾਂ ਦਾ ਅਮਰੀਕਾ ਤੋਂ, ਕਹਿਣ ਲੱਗੇ ਜੀ ਬੜਾ ਮੁਸ਼ਕਲ ਹੋ ਗਿਆ, ਇੰਨੀ ਡਿਮਾਂਡ ਵੱਧ ਗਈ, ਸਾਰੀਆਂ ਸਟੇਟਾਂ ਤੋਂ ਟੈਲੀਫੋਨ ਆਈ ਜਾਂਦੇ ਨੇ, ਸਾਨੂੰ ਭੇਜੋ, ਸਾਨੂੰ ਭੇਜੋ, ਸਾਨੂੰ ਭੇਜੋ। ਮੈਂ ਕਿਹਾ ਤੁਸੀਂ ਇਹੀ ਕੰਮ ਕਰੋ, ਜਿਹੜੇ ਪੈਸੇ ਸਾਨੂੰ ਭੇਜਦੇ ਹੋ ਨਾ ਉਹ ਬੰਦ ਕਰ ਦਿਓ, ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਜਿੰਨਾ ਕੁ ਇੱਥੇ ਪ੍ਰੋਗਰਾਮ ਹੈ ਉਨਾ ਕੁ ਸਾਡੇ ਕੋਲ ਆ ਜਾਂਦਾ। ਇਹ ਤੁਸੀਂ ਇੱਥੇ ਫੰਡ ਬਣਾ ਲਓ।
ਉਹਦੇ ਬਾਅਦ ਉਹਦੇ ਵਿੱਚੋਂ ਫਿਲਮਾਂ, ਇੱਕ ਬੰਦੇ ਉੱਤੇ ਤਾਂ ਵਜਨ ਪੈਂਦਾ, ਤੁਸੀਂ ਉਸ ਫੰਡ 'ਚੋਂ ਫਿਲਮਾਂ ਬਣਾਈ ਜਾਓ, ਭੇਜੀ ਜਾਓ। ਉਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਵੀ ਸ਼ਾਂਤੀ ਵਿੱਚ ਆ ਜਾਈਏ, ਕਿਉਂਕਿ ਤਿੰਨ ਘੰਟੇ ਜਦ ਫਿਲਮ ਚੱਲਦੀ ਹੈ, ਜਗਿਆਸਾ ਵਾਲਾ ਬੰਦਾ ਰੱਜਦਾ ਨਹੀਂ ਹੈ, ਕਹਿੰਦਾ ਇਹ ਤਾਂ ਛੇਤੀ ਉਹ ਖਤਮ ਹੋ ਗਈ, ਹੋਰ ਚਾਹੀਦੀ ਹੈ, ਹੋਰ ਚਾਹੀਦੀ ਹੈ। ਉੱਥੇ ਦੀਆਂ ਟੈਲੀਵਿਜ਼ਨਾਂ ਨੇ, ਬੰਬੇ ਦੀਆਂ ਟੈਲੀਵਿਜ਼ਨਾਂ ਨੇ, ਅੰਮ੍ਰਿਤਸਰ ਦੀਆਂ ਨੇ, ਸਾਰਿਆਂ ਨੇ ਆਪਣੀਆਂ ਇੱਥੇ ਵਾਲਾ ਜਿਹੜਾ ਤੁਹਾਡੇ ਦੀਵਾਨ ਲੱਗਦੇ ਨੇ, ਤੁਹਾਡੀ ਸੰਗਤ ਨੂੰ ਦਿਖਾਉਣਾ ਸ਼ੁਰੂ ਕਰ ਦਿੱਤਾ। ਕਈ ਪ੍ਰੇਮੀਆਂ ਨੂੰ ਤਾਂ ਚਿਹਰੇ ਪ- ਚੰਗੀ ਤਰ੍ਹਾਂ ਯਾਦ ਹੋ ਗਏ ਵੀ ਆਹ ਵੀ ਸਤਸੰਗ 'ਚ ਆਉਂਦਾ, ਆਹ ਵੀ ਸਤਸੰਗ 'ਚ ਆਉਂਦਾ, ਆਹ ਵੀ ਸਤਸੰਗ 'ਚ ਆਉਂਦਾ। ਅਤੇ ਇਹ ਦੁਨੀਆ ਭਰ ਵਿੱਚ ਸ਼ਾਂਤੀ ਦਾ ਸੰਦੇਸ਼ ਦਿੰਦੀ ਫਿਰਦੀ ਹੈ ਫਿਲਮ।